ਪਤੰਗਬਾਜ਼ੀ ਦਾ ਤੁਹਾਡਾ ਇਹ ਸ਼ੌਂਕ ਬੇਜ਼ੁਬਾਨਾਂ ਲਈ ਕਿਸ ਹੱਦ ਤੱਕ ਘਾਤਕ ਸਿੱਧ ਹੋ ਰਿਹਾ ਹੈ, ਇਹ ਸਿਰਫ ਉਹ ਬੇਜ਼ੁਬਾਨ ਹੀ ਜਾਣਦੇ ਨੇ। ਤੁਹਾਨੂੰ ਦੱਸ ਦਈਏ ਕਿ ਸਕਰੀਨ ਤੇ ਜੋ ਸ਼ਖਸ ਚਾਈਨਾ ਡੋਰ ਦੇ ਵਿੱਚ ਖੁਦ ਨੂੰ ਲਿਪਟਿਆ ਹੋਇਆ ਨਜ਼ਰ ਆ ਰਿਹਾ ਹੈ, ਇਹ ਉਹਨਾਂ ਬੇਜ਼ੁਬਾਨਾਂ ਦੀ ਕਹਾਣੀ ਤੇ ਦਰਦ ਬਿਆਨ ਕਰ ਰਿਹਾ ਹੈ। ਜਦੋਂ ਚਾਈਨਾ ਡੋਰ ਦੇ ਵਿੱਚ ਆਸਮਾਨ 'ਚ ਉੱਡਣ ਵਾਲੇ ਪੰਛੀ ਫਸ ਜਾਂਦੇ ਨੇ ਤਾਂ ਸੋਚੋ ਉਹਨਾਂ ਨੂੰ ਕਿਸ ਤਰ੍ਹਾਂ ਦਰਦ ਹੋ ਰਿਹਾ ਹੋਵੇਗਾ। ਜੀ ਹਾਂ, ਇਸ ਸ਼ਖਸ ਵੱਲੋਂ ਉਹਨਾਂ ਪੰਛੀਆਂ ਦਾ, ਬੇਜ਼ੁਬਾਨਾਂ ਦਾ ਦਰਦ ਬਿਆਨ ਕੀਤਾ ਗਿਆ ਹੈ ਕਿ ਜਦੋਂ ਉਹ ਤੁਹਾਡੇ ਸ਼ੌਂਕ ਦੇ ਚੱਕਰ 'ਚ ਆਸਮਾਨ 'ਚ ਆਪਣੇ ਪੰਖ ਫੈਲਾ ਕੇ ਉੱਡਣ ਦੀ ਕੋਸ਼ਿਸ਼ ਕਰਦੇ ਨੇ ਤਾਂ ਤੁਹਾਡੀ ਚਾਈਨਾ ਡੋਰ ਦੇ ਵਿੱਚ ਉਹ ਜਦੋਂ ਫਸ ਜਾਂਦੇ ਨੇ ਤਾਂ ਉਹਨਾਂ ਦੇ ਹਾਲਾਤ ਕੀ ਬਣ ਜਾਂਦੇ ਨੇ, ਕਿਸ ਤਰ੍ਹਾਂ ਤੜਪ ਤੜਪ ਕੇ ਉਹਨਾਂ ਦੀ ਜਾਨ ਨਿਕਲ ਜਾਂਦੀ ਹੈ। ਤਾਂ ਇਹ ਸ਼ਖਸ ਜਿਸ ਵੱਲੋਂ ਬੇਜ਼ੁਬਾਨਾਂ ਦਾ ਦਰਦ ਬਿਆਨ ਕੀਤਾ ਗਿਆ ਹੈ, ਉਸ ਵੱਲੋਂ ਆਪਣੇ ਸਰੀਰ ਤੇ ਡੋਰ ਲਪੇਟ ਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਹੈ ਕਿ ਕਿਸ ਹੱਦ ਤੱਕ ਤੁਹਾਡਾ ਸ਼ੌਂਕ ਜਿਹੜਾ ਹੈ ਬੇਜ਼ੁਬਾਨਾਂ ਲਈ ਘਾਤਕ ਸਿੱਧ ਹੋ ਰਿਹਾ ਹੈ।
ਸਾਡਾ ਨਾਮ ਹੈ ਤਰਸੇਮ ਦਾਸ, ਬਾਲ ਮੰਡਲੀ ਭਵਾਨੀਗੜ੍ਹ ਜੀ।
ਅੰਕਲ, ਅਸੀਂ ਦੇਖ ਰਹੇ ਹਾਂ ਤੁਸੀਂ ਅਹ, ਗਲ 'ਚ ਡੋਰ ਪਾਈ ਹੋਈ ਹੈ, ਕੀ ਸੰਦੇਸ਼ ਦੇ ਰਹੇ ਹੋ ਤੁਸੀਂ, ਜਿਵੇਂ ਬਸੰਤ ਪੰਚਮੀ ਆ ਰਹੀ ਹੈ ਅੱਗੇ?
ਅਸੀਂ ਸੰਦੇਸ਼ ਦੇ ਰਹੇ ਹਾਂ ਜੀ, ਸਾਡੀ ਬਾਲ ਮੰਡਲੀ ਬਣੀ ਹੈ ਬਹੁਤ ਚਿਰ ਦੀ।
ਜੀ।
ਸਾਡੀ ਸੋਚ ਹੁੰਦੀ ਹੈ ਕਿ ਸੇਵਾ ਕਰਨੀ, ਕੋਈ ਨਾ ਕੋਈ ਚੰਗਾ ਮੈਸੇਜ ਦੇਣਾ, ਸਮਾਜ ਦੇ ਵਿੱਚ ਸੁਧਾਰ ਕਰਨਾ।
ਜੀ। ਜੀ।
ਮੈਂ ਇਹ ਮੈਸੇਜ ਦੇ ਰਿਹਾ ਵੀ ਅਸੀਂ ਆਪਣੇ ਸਵਾਰਥ ਵਾਸਤੇ ਇੱਕ ਚਾਈਨਾ ਦੀ ਡੋਰ ਨੂੰ, ਡੋਰ ਨਾਲ ਪਤੰਗ ਚੜਾਉਂਦੇ ਆ, ਉਹਦੇ ਵਿੱਚ ਬਹੁਤ ਜੀਵ ਫਸ ਜਾਂਦੇ ਨੇ, ਜਾਨਵਰ, ਪੰਛੀ, ਤੇ ਜਿਨ੍ਹਾਂ ਦਾ ਪਤਾ ਹੁੰਦਾ ਆਪਾਂ ਨੂੰ, ਪੰਛੀ ਤੋਂ ਆਪਾਂ ਕੱਢ ਵੀ ਲੈਂਦੇ ਹਾਂ।
ਜੀ। ਹੂੰ। ਹਾਂਜੀ। ਪੰਛੀ, ਜੀ। ਹੂੰ।
ਮੈਂ ਇੱਕ ਵਾਰੀ, ਮੇਰੇ ਯਾਦ ਹੈ, ਪੰਛੀ ਪਿਆ ਤੀ ਬਹੁਤ ਖੇਤਾਂ ਦੇ ਵਿੱਚ, ਉਹ ਵਿਚਾਰਾ ਲੜ ਕੇ ਮਰਿਆ ਪਿਆ ਸੀ।
ਜੀ। ਅੱਛਾ ਜੀ।
ਕਿਉਂਕਿ ਮੈਂ ਬੇਨਤੀ ਅਪੀਲ ਕਰਨਾ ਚਾਹੁੰਦਾ ਪੂਰੇ ਭਾਰਤ ਨੂੰ, ਪੰਜਾਬ ਨੂੰ ਵੀ ਇਹ ਜਿਹੜੀ ਚਾਈਨਾ ਦੀ ਡੋਰ ਹੈ ਵੀ ਇਹਨੂੰ ਬੰਦ ਹੋਣੀ ਚਾਹੀਦੀ ਹੈ ਇਹ ਬਿਲਕੁਲ, ਕਿਉਂਕਿ ਇਹ ਜਾਨਵਰ ਨੇ ਜਿਹੜੇ ਜਿਹੜੇ ਜੀਵ ਪੰਛੀ, ਇਹਨਾਂ ਦੀ ਵੀ ਜ਼ਿੰਦਗੀ, ਅਸੀਂ ਆਪਣੇ ਸ਼ੌਂਕ ਵਾਸਤੇ, ਸਵਾਰਥ ਵਾਸਤੇ ਕਿੱਡੀ ਬੜੀ ਘਟੀਆ ਕੰਮ ਕਰ ਰਹੇ ਹਾਂ।
ਜੀ। ਹਾਂਜੀ। ਹੂੰ। ਹਾਂ। ਹੂੰ।
ਔਰ ਪ੍ਰਸ਼ਾਸਨ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ।
ਕਿਉਂਕਿ ਪ੍ਰਸ਼ਾਸਨ ਵੀ, ਪੁਲਿਸ ਪ੍ਰਸ਼ਾਸਨ ਵੀ ਲਗਾਤਾਰ ਡਰੋਨ ਰਾਹੀਂ ਚੈਕਿੰਗ ਕਰ ਰਿਹਾ ਹੈ ਅੱਜ ਕੱਲ੍ਹ, ਮੁਸਤੈਦ ਹੈ ਪੂਰਾ।
ਬਹੁਤ ਬਹੁਤ ਵਧੀਆ ਉਪਰਾਲਾ ਜੀ, ਸਲਾਹੁਣਯੋਗ ਹੈ, ਚੰਗੀ ਗੱਲ ਹੈ।
ਹੂੰ।
ਬਹੁਤ ਜਿਹੜੇ ਜਿਹੜੇ ਕੰਮ ਇਹ ਕਰ ਰਹੇ ਨੇ ਪੁਲਿਸ ਵਾਲੇ, ਮੈਂ ਤਾਂ ਉਹਨਾਂ ਲਈ ਦੁਆਵਾਂ ਕਰਦਾ ਕਿ ਭਾਈ ਇਹ ਬੇਜ਼ਬਾਨਾਂ ਦੀ ਜਿਹੜੀ ਸੇਵਾ ਕਰ ਰਹੇ ਹੋ, ਉਹ ਕਹਿੰਦੇ ਤਪੋ ਰਾਜ ਰਾਜੋ ਨਰਕ, ਵੀ ਚੰਗੀ ਸੇਵਾ ਕਰਕੇ ਤੁਸੀਂ ਦੁਬਾਰੇ ਇਨਸਾਨ ਦਾ ਜੀਵਨ ਮਿਲ ਜਾਂਦਾ।
ਜੀ। ਹੂੰ। ਜੀ।
ਉਹ ਜਿਵੇਂ ਅੱਜ ਕੱਲ੍ਹ ਤੁਸੀਂ ਦੇਖ ਹੀ ਰਹੇ ਹੋ ਵੀ ਚਾਈਨਾ ਦੀ ਡੋਰ ਹਰੇਕ ਬੰਦਾ ਚੱਕੀ ਫਿਰਦਾ ਹੈ।
ਇਕੱਲੇ ਪੰਛੀ ਨਹੀਂ, ਇਹਦੇ ਨਾਲ ਇਨਸਾਨਾਂ ਨੂੰ ਵੀ ਨੁਕਸਾਨ ਪਹੁੰਚਦਾ ਸੀ। ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿਸੇ ਦਾ ਕੰਨ ਲਹਿ ਜਾਂਦਾ, ਕਿਸੇ ਦੀ ਗਰਦਨ ਤੇ ਡੋਰ ਫਸ ਜਾਂਦੀ ਹੈ, ਕਾਫੀ ਖਤਰਨਾਕ ਹੈ।
ਖਤਰਨਾਕ, ਇੰਨੀ ਖਤਰਨਾਕ ਜੀ, ਇਹ ਤਾਂ ਟੁੱਟਦੀ ਵੀ ਨਹੀਂ ਜੀ, ਕਈ ਵਾਰੀ ਪੈਰ 'ਚ ਫਸ ਜਾਵੇ ਜੇ।
ਜਦੋਂ ਚਾਰ ਪੰਜ ਇੱਥੇ ਗੁੱਜਰਾਂ ਪਈਆਂ ਪਈਆਂ ਹੁੰਦੀਆਂ ਨੇ, ਕਈ ਪੈਰ 'ਚ ਫਸ ਜਾਵੇ, ਇਹ ਤਾਂ ਕਦੇ ਵੀ ਨੀ ਟੁੱਟਦੀ, ਚਾਰ ਪੰਜ ਤਾਂ ਕਿਤੋਂ ਟੁੱਟਣਗੀਆਂ।
ਜੀ।
ਇਹ ਤਾਂ ਜਮੀ ਨੁਕਸਾਨ ਨੁਕਸਾਨ ਤਾਂ ਐਂ ਸਮਝ ਲਓ ਵੀ ਅਸੀਂ ਇੱਕ ਤਰ੍ਹਾਂ ਦੇ ਕੰਚ ਖੰਡਿਆ ਰਹੇ ਹਾਂ ਧਰਤੀ ਤੇ।
ਸੋ ਤੁਸੀਂ ਇੱਕ ਵੱਖਰੇ ਅ, ਢੰਗ ਨਾਲ ਨਾਟਕ ਨਾਟਕੀ ਰੂਪਾਂਤਰ ਨਾਲ ਤੁਸੀਂ ਇਹ ਪੇਸ਼ ਕੀਤੀ ਤਾਂ ਕਿ ਲੋਕਾਂ ਨੂੰ ਸਮਝ ਆ ਸਕੇ ਵੀ ਕਿੰਨੀ ਖਤਰਨਾਕ ਹੈ ਡੋਰ ਇਹ।
ਬਿਲਕੁਲ ਜੀ ਬਿਲਕੁਲ, ਅਸੀਂ ਤਾਂ ਦੇਖੋ ਸੰਦੇਸ਼ਾ ਦਿੱਤਾ ਹੈ। ਹੁਣ ਬੇਨਤੀ ਕਰਦੇ ਨੌਜਵਾਨਾਂ ਨੂੰ ਵੀ ਵੀਰੋ ਦੇਖੋ ਇਹ ਸੰਦੇਸ਼ਾ ਜਿਹੜਾ ਇਹਨੂੰ ਮੰਨੋ, ਤੇ ਬੇਨਤੀ ਕਰਦੇ ਦੁਕਾਨਦਾਰਾਂ ਨੂੰ ਵੀ ਅੱਗੇ ਵੀ ਤਾਂ ਆਪਾਂ ਰੋਜੀ ਰੋਟੀ ਕਮਾ ਕੇ ਖਾਂਦੇ, ਕਿਹੜਾ ਅੱਗੇ ਡੋਰ ਵੇਚ ਕੇ ਖਾਂਦੇ ਹੈਗੇ ਕਿ ਨਹੀਂ।
ਜੀ
ਇਹਦੇ ਕਰਕੇ ਜਿਹੜੀ ਸਾਡੀ ਪਰੰਪਰਾ ਹੈ ਧਰਮ ਦੀ, ਹਰੇਕ ਬੰਦਾ ਕੋਈ ਨਾ ਕੋਈ ਧਰਮ ਨਾਲ ਜੁੜਿਆ ਹੋਇਆ, ਪਰ ਧਰਮ ਕਦੇ ਕਿਸੇ ਦਾ ਬੁਰਾ ਨਹੀਂ ਸੋਚਦਾ। ਇਸ ਲਈ ਧਰਮ ਨੂੰ, ਆਪਣੇ ਧਰਮ ਨੂੰ ਮੂਹਰੇ ਰੱਖ ਕੇ ਇਹਨਾਂ ਪੰਛੀਆਂ ਬਾਰੇ ਸੋਚੋ। ਜਿਹੜੇ ਬੰਦੇ ਕਿਸੇ ਦੀ ਬਾਂਹ ਵੱਢ ਗਈ, ਕਿਸੇ ਦਾ ਕੰਨ ਵੱਢਿਆ ਗਿਆ, ਕਿਸੇ ਦੀ ਅੱਖ ਵੱਢੀ ਗਈ, ਨੁਕਸਾਨ ਹੁੰਦਾ ਹੈ, ਉਹਨਾਂ ਬਾਰੇ ਸੋਚੋ।
ਜੀ ਜੀ। ਅੰਤ 'ਚ ਇੱਕ ਪੰਛੀ ਦੇ ਜ਼ਰੀਏ ਇੱਕ ਮੈਸੇਜ ਦੇਣਾ ਚਾਹੋਗੇ ਇਹੀ ਸੇਮ ਇੱਕ ਐਕਟਿੰਗ ਕਰਕੇ, ਜਿਹੜੀ ਤੁਹਾਡੀ ਬਹੁਤ ਸਰਾਹੀ ਜਾ ਰਹੀ ਐਕਟਿੰਗ?
ਐਕਟਿੰਗ ਤਾਂ ਕੀ ਹੈ, ਮੈਂ ਤਾਂ ਐਕਟਿੰਗ ਇੱਕ ਥੋੜ੍ਹਾ ਜਿਹਾ ਗੀਤ ਲਿਖਿਆ ਇੱਕ ਇਨਸਾਨ ਵਾਸਤੇ, ਰੱਬ ਨੂੰ।
ਹਾਂਜੀ।
ਜਿਹੜੀ ਅੱਜ ਦੀ ਦੁਰਦਸ਼ਾ ਹੋਈ ਪਈ ਹੈ ਸਾਡੇ ਭਾਰਤ ਦੀ, ਸਾਡੇ ਭਾਰਤ 'ਤੇ ਬਹੁਤ ਪਿਆਰ ਹੁੰਦਾ ਸੀ, ਬੰਦੇ ਦਾ ਜੀਣ ਨੂੰ ਵੀ ਜੀਅ ਕਰਦਾ ਸੀ।
ਹਾਂਜੀ। ਜੀ।
ਅੱਜ ਕੱਲ੍ਹ ਮਤਲਬ ਕਿ ਇੱਕ ਛੋਟੇ ਜਿਹੇ ਲਫ਼ਜ਼ ਮੈਂ ਗੀਤ ਲਿਖਿਆ ਰੱਬ ਨੂੰ,
ਹਾਂਜੀ, ਸੁਣੋ।
ਤੈਂ ਦਾਤਾ ਸਾਨੂੰ ਬੰਦੇ ਬਣਾਇਆ, ਕਿੰਨਾ ਸੋਹਣਾ ਕਾਜ ਰਚਾਇਆ। ਤੈਂ ਦਾਤਾ ਸਾਨੂੰ ਬੰਦੇ ਬਣਾਇਆ, ਕਿੰਨਾ ਸੋਹਣਾ ਕਾਜ ਰਚਾਇਆ। ਬੰਦਾ ਬੰਦੇ ਦੇ ਕੰਮ ਨ ਆਵੇ, ਬੰਦਾ ਬੰਦੇ ਦੇ ਕੰਮ ਨ ਆਵੇ, ਖਬਰ ਕਿੱਧਰ ਉਲਝੀ ਜਾਵੇ। ਜੀਣਾ ਵੀ ਕੀ ਜੀਣਾ ਇੱਥੇ, ਜੀਣਾ ਵੀ ਕੀ ਜੀਣਾ ਇੱਥੇ, ਦੁਨੀਆ ਬਣ ਗਈ ਨੋਟਾਂ ਦੀ। ਜਾਂ ਤੂੰ ਸਾਨੂੰ ਮਿੱਟੀ ਬਣਾ ਦੇ, ਜਾਂ ਮਤ ਬਦਲ ਦੇ ਲੋਕਾਂ ਦੀ। ਜਾਂ ਤੂੰ ਸਾਨੂੰ ਮਿੱਟੀ ਬਣਾ ਦੇ, ਜਾਂ ਮਤ ਬਦਲ ਦੇ ਲੋਕਾਂ ਦੀ। ਤੂੰ ਮਤ ਬਦਲ ਦੇ ਲੋਕਾਂ ਦੀ, ਤੈਂ ਦਾਤਾ ਸਾਨੂੰ ਬੰਦੇ ਬਣਾਇਆ।